ਗੁਰਮੁਖ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਸਦਕਾ ਮਾਘ ਦੇ ਮਹੀਨੇ ਦੀ ਆਰੰਭਤਾ ਹੋ ਚੁੱਕੀ ਹੈ। ਇਹ ਮਾਘ ਦੇ ਮਹੀਨੇ ਵਿੱਚ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਆਓ ਇਹਨੂੰ ਸਮਝਣ ਦਾ ਆਪਾਂ ਯਤਨ ਕਰਦੇ ਹਾਂ। ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਕੁਝ ਲੋਕ ਸਮਝਦੇ ਆ ਕਿ ਮਾਘ ਦੇ ਮਹੀਨੇ ਵਿੱਚ ਹੀ ਕੇਵਲ ਗੁਰਦੁਆਰਾ ਸਾਹਿਬ ਜਾਵਾਂਗੇ, ਸੇਵਾ ਕਰਾਂਗੇ, ਸਾਨੂੰ ਫਲ ਮਿਲੇਗਾ। ਦੇਖੋ, ਬੜੀ ਵਧੀਆ ਗੱਲ ਆ, ਕਿਸੇ ਵੀ ਮਹੀਨੇ ਵਿੱਚ ਕੋਈ ਗੁਰਦੁਆਰਾ ਸਾਹਿਬ ਜਾਵੇ, ਬਾਣੀ ਪੜ੍ਹੇ, ਉਹਨੂੰ ਤਾਂ ਫਲ ਮਿਲਣਾ ਹੀ ਮਿਲਣਾ। ਪਰ ਇਹ ਇੱਕ ਵਧੀਆ ਤਰੀਕਾ ਹੈ ਜੇ ਮਾਘ ਦੇ ਮਹੀਨੇ ਵਿੱਚ ਕੋਈ ਜਾ ਰਿਹਾ 30 ਦਿਨ ਸੇਵਾ ਕਰਨ ਵਾਸਤੇ, ਪਰ ਬਾਅਦ ਵਿੱਚ ਜੇ ਉਹ ਆਪਦੀ ਆਦਤ ਨੂੰ ਪੱਕੇ ਤੌਰ 'ਤੇ ਪੱਕਾ ਨਹੀਂ ਰੱਖਦਾ, ਨੇਮ ਨਹੀਂ ਵਧਾਉਂਦਾ, ਤੇ ਫਿਰ ਉਹ ਇਹਦੀ ਮਾੜੀ ਗੱਲ ਆ। ਮੇਰੇ ਕਹਿਣ ਦਾ ਭਾਵ ਤੁਸੀਂ ਇਹਨੂੰ ਸਮਝੋ ਜੋ ਮੈਂ ਕਹਿਣਾ ਚਾਹੁੰਦਾ। 30 ਦਿਨ ਆਪਾਂ ਗੁਰਦੁਆਰਾ ਸਾਹਿਬ, ਆਪਾਂ ਨੂੰ ਕੋਈ ਮਹਾਂਪੁਰਖ ਇਸ ਕਰਕੇ ਕਹਿੰਦੇ ਹੁੰਦੇ ਆ ਵੀ ਆਪਣੀ ਕੋਈ ਆਦਤ ਚੰਗੀ ਪੱਕ ਜਾਵੇ। ਕੋਈ ਵੀ ਆਦਤ ਜਿਹੜੀ ਆ ਉਹਨੂੰ ਪੱਕਣ ਲਈ ਸਮਾਂ ਚਾਹੀਦਾ। ਤੇ ਮਹਾਂਪੁਰਖ ਕਹਿ ਦਿੰਦੇ ਆ ਭਾਈ 20 ਦਿਨ ਗੁਰਦੁਆਰੇ ਆ ਜੀ, ਤੂੰ 30 ਦਿਨ ਗੁਰਦੁਆਰੇ ਆ ਜੀ, ਇੱਦਾਂ ਇਹ ਰਵਾਇਤ ਬਣੀ ਸੀ। ਚਲੋ ਮਾਘ ਦੇ ਮਹੀਨੇ 'ਚ ਆਓ, ਸੇਵਾ ਕਰ ਲਓ ਤੇ ਤੁਹਾਡੀ ਆਦਤ ਬਣ ਜੇ, ਫਿਰ ਤੁਸੀਂ ਫੱਗਣ 'ਚ ਵੀ ਆਉਣ ਲੱਗ ਜਾਓ, ਫਿਰ ਤੁਸੀਂ ਚੇਤ ਵਿੱਚ ਵੀ ਆਉਣ ਲੱਗ ਜਾਓ, ਫਿਰ ਤੁਸੀਂ ਵਿਸਾਖ ਵਿੱਚ ਵੀ ਆਉਣ ਲੱਗ ਜਾਓ। ਬਣੀ ਤਾਂ ਗੱਲ ਇਹ ਇੱਦਾਂ ਸੀ। ਅਸੀਂ ਕੀ ਕਰਦੇ ਹਾਂ, ਪੂਰੇ ਦਿਨ ਗਿਣ ਲੈਂਦੇ ਹਾਂ ਵੀ ਹੁਣ 20 ਦਿਨ ਹੋ ਗਏ, 10 ਦਿਨ ਰਹਿ ਗਿਆ magh da mahina, 5 ਦਿਨ ਰਹਿ ਗਿਆ, ਫਿਰ ਉਵੇਂ ਅਸੀਂ ਲੇਟ ਉੱਠਣ ਲੱਗ ਜਾਂਦੇ ਹਾਂ। ਇਹ ਸਾਡੀ ਇੱਕ ਬੁਰੀ ਆਦਤ ਆ, ਇਹਦੇ ਵੱਸ ਵਿੱਚ ਆਪਾਂ ਨਹੀਂ ਪੈਣਾ ਜੀ। ਮਨ ਸਾਡਾ ਦੁਸ਼ਮਣ ਆ ਤੇ ਇਹਨੂੰ ਦੁਸ਼ਮਣ ਸਮਝਦੇ ਹੋਏ ਇਹਦੀ ਪੂਰੀ ਚੌਂਕੀਦਾਰੀ ਕਰਨੀ ਚਾਹੀਦੀ ਆ। ਇਹਨੇ ਤਾਂ ਤੁਹਾਨੂੰ ਉਲਝਾਉਣਾ। ਇਹ ਮਨ ਦੀ ਪਹਿਲੀ ਚਲਾਕੀ ਆ ਵੀ 30 ਦਿਨ ਗੁਰਦੁਆਰਾ ਸਾਹਿਬ ਜਾ ਕੇ ਇਹਨੇ ਕਹਿਣਾ ਚੱਲ ਹੁਣ ਤੇਰੇ 30 ਦਿਨ ਪੂਰੇ ਹੋ ਗਏ, ਬਾਕੀ 11 ਮਹੀਨੇ ਤੂੰ ਟੁੱਟਿਆ ਰਹਿ ਗੁਰੂ ਨਾਲੋਂ। ਨਹੀਂ ਭਾਈ, ਇਹ ਗਲਤੀ ਕਦੇ ਵੀ ਭੁੱਲ ਕੇ ਨਹੀਂ ਕਰਨੀ। ਹੁਣ ਦੂਜੀ ਗੱਲ ਦੇਖੋ, ਜਦੋਂ ਆਪਾਂ ਸੇਵਾ ਕਰਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ, ਕਈ ਵਾਰੀ ਸਾਨੂੰ ਹੁੰਦਾ ਵੀ ਆਹ ਸੇਵਾ ਸਾਨੂੰ ਕਿਉਂ ਨਹੀਂ ਮਿਲੀ। ਦੇਖੋ, ਸੇਵਾ ਕਰਕੇ ਤਾਂ ਬੰਦੇ ਦੇ ਅੰਦਰ ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ, ਬੰਦੇ ਦੇ ਅੰਦਰੋਂ ਹਉਮੈ ਜਿਹੜੀ ਆ ਨਿਕਲਣੀ ਚਾਹੀਦੀ ਹੁੰਦੀ ਆ। ਹੁੰਦਾ ਕਈ ਵਾਰੀ ਇੱਦੋਂ ਉਲਟ ਆ, ਸੇਵਾ ਕਰਕੇ ਆਪਾਂ ਕਹਿ ਦਿੰਦੇ ਹਾਂ ਮੈਂ ਜੀ ਬਹੁਤ ਸੇਵਾ ਕੀਤੀ, ਜਿੱਥੇ ਮੈਂ ਆ ਗਈ ਉੱਥੇ ਕੀਤੀ ਸੇਵਾ ਸਮਝ ਲਓ ਜ਼ੀਰੋ ਹੋ ਗਈ। ਸੇਵਾ ਹੀ ਆਪਾਂ ਤਾਂ ਕਰਨੀ ਵੀ ਸਾਡੀ ਮੈਂ ਮਿਟ ਜਾਵੇ। ਕਈ ਵਾਰੀ ਸੇਵਾਦਾਰ ਆਪਸ ਵਿੱਚ ਹੀ ਲੜ ਪੈਂਦੇ ਆ, ਇਹ ਸੇਵਾ ਮੈਂ ਕਰਨੀ ਆ, ਇਹ ਸੇਵਾ ਮੈਂ ਕਰਨੀ ਆ। ਜਦੋਂ ਵੀ ਤੁਸੀਂ ਸੇਵਾ ਕਰਨੀ ਆ ਸਾਧ ਸੰਗਤ ਜੀ, ਤਾਂ ਉਦੋਂ ਸਤਿਗੁਰੂ ਦੀ ਕਿਰਪਾ ਵਰਤਣੀ ਆ।
ਉਦੋਂ ਤੁਸੀਂ ਆਪਾ ਗਵਾ ਕੇ ਕਰਨੀ ਆ। ਜੇ ਕੋਈ ਦੂਜੀ ਸੇਵਾ ਕਰ ਰਿਹਾ, ਗੁਰੂ ਘਰ ਵਿੱਚ ਸੇਵਾ ਕਰਨ ਲਈ ਬਹੁਤ ਜਗ੍ਹਾ ਹੁੰਦੀਆਂ ਨੇ, ਰੁਮਾਲਾ ਸਾਹਿਬ ਦੀ ਸੇਵਾ ਹੁੰਦੀ ਆ, ਬਰਤਨਾਂ ਦੀ ਸੇਵਾ ਹੁੰਦੀ ਆ, ਝਾੜੂ ਦੀ ਸੇਵਾ ਹੁੰਦੀ ਆ, ਲੰਗਰ ਦੀ ਸੇਵਾ ਹੁੰਦੀ ਆ, ਤੇ ਕੋਈ ਵੀ ਆਪਾਂ ਸੇਵਾ ਕਰ ਸਕਦੇ ਹਾਂ। ਇਸ ਕਰਕੇ ਆਪ ਗਿਆ ਸੁਖ ਪਾਇਆ, ਮਿਲ ਸਦਲੈ ਸਲਲ ਸਮਾਏ। ਪਰਮਾਤਮਾ ਦੇ ਚਰਨਾਂ ਵਿੱਚ ਸੁਰਤ ਜਿਹੜੀ ਆ ਉਦੋਂ ਹੀ ਟਿਕਦੀ ਆ ਜਦੋਂ ਆਪਾ ਭਾਵ ਦੂਰ ਹੋ ਜੇ, ਨਹੀਂ ਤਾਂ ਮੇਰੀ ਮੇਰੀ ਕਰਤੇ ਜਨਮ ਗਇਓ। ਸਾਧ ਸੰਗਤ ਜੀ, ਇਸ ਕਰਕੇ ਇਹ ਗਲਤੀ ਕਦੇ ਵੀ ਨਹੀਂ ਕਰਨੀ। ਤੇ ਸੇਵਾਦਾਰ ਵੀ ਕਈ ਵਾਰੀ ਲੜ ਪੈਂਦੇ ਆਪਸ ਵਿੱਚ ਵੀ ਆਹ ਸੇਵਾ ਮੈਂ ਕਰਨੀ ਆ, ਨਾਰਾਜ਼ ਵੀ ਹੋ ਜਾਂਦੇ, ਗੁੱਸੇ ਵੀ ਹੋ ਜਾਂਦੇ ਆ। ਮਾਘ ਦੇ ਮਹੀਨੇ ਜਾਓ, ਭਾਈਚਾਰਕ ਸਾਂਝ ਵਧਾਓ ਆਪਦੀ, ਲੋਕਾਂ ਨੂੰ ਮਿਲੋਗੇ, ਸੰਗਤ ਰੂਪ ਵਿੱਚ ਮਿਲੋਗੇ, ਜਦੋਂ ਪਿਆਰ ਵਧੇਗਾ। ਸਾਧ ਸੰਗਤ ਜੀ, ਕਿਉਂਕਿ ਮਾਘ ਦੇ ਮਹੀਨੇ ਵਿੱਚ ਆਮ ਕਰਕੇ ਚਾਹ ਦਾ ਲੰਗਰ ਤਕਰੀਬਨ ਹਰ ਗੁਰਦੁਆਰਾ ਸਾਹਿਬ ਵਿੱਚ ਚੱਲਦਾ, ਚਾਹ ਪਕੌੜਿਆਂ ਦਾ ਲੰਗਰ। ਤੇ ਆਪਾਂ ਵੇਖਦੇ ਹਾਂ ਉੱਥੇ ਜਦੋਂ ਇਹ ਲੰਗਰ ਦੀ ਸੇਵਾ ਆਪਾਂ ਕਰਾਂਗੇ ਜਾ ਕੇ, ਉਹਦੇ ਵਿੱਚ ਦਸਵੰਧ ਵੀ ਦੇਵਾਂਗੇ, ਹੱਥੀਂ ਵੀ ਸੇਵਾ ਕਰਾਂਗੇ, ਸਾਡਾ ਜਨਮ ਸਫਲ ਹੋਵੇਗਾ। ਕਿਉਂਕਿ ਦੇਖੋ, ਸਾਰੇ ਬਚਨ ਤਾਂ ਅਸੀਂ ਦੁਨਿਆਵੀ ਲੋਕ ਹਾਂ, ਦਸਵੇਂ ਪਾਤਸ਼ਾਹ ਜੀ ਦੇ 52 ਬਚਨ ਆ, ਉਹਨਾਂ ਵਿੱਚੋਂ ਸਾਰੇ ਬਚਨ ਤਾਂ ਸਾਡੇ ਤੋਂ ਮੰਨੇ ਨਹੀਂ ਜਾਂਦੇ, ਪਰ ਉਹਦੇ ਵਿੱਚੋਂ ਜੇ ਅਸੀਂ ਥੋੜ੍ਹੇ ਜਿਹੇ ਬਚਨਾਂ ਵਿੱਚੋਂ ਇੱਕ ਬਚਨ ਆ ਦਸਵੰਧ ਦੇਣਾ, ਜੇ ਅਸੀਂ ਦਸਵੰਧ ਦੇਵਾਂਗੇ ਮਾਇਆ ਦਾ ਗੁਰੂ ਕੇ ਲੰਗਰਾਂ ਵਿੱਚ, ਜਾਂ ਹੱਥੀਂ ਸੇਵਾ ਕਰਾਂਗੇ ਜਾ ਕੇ ਗੁਰੂ ਕੇ ਲੰਗਰਾਂ ਵਿੱਚ, ਤੇ ਬਰਤਨ ਜੂਠੇ ਮਾਂਜਾਂਗੇ, ਇਹਦੇ ਨਾਲ ਸਾਡੇ 'ਚ ਨਿਮਰਤਾ ਵੀ ਆਵੇਗੀ, ਅਸੀਂ ਗੁਰੂ ਦੇ ਗੁਣ ਜਿਹੜੇ ਆ ਸਾਡੇ ਵਿੱਚ ਆਉਣੇ ਸ਼ੁਰੂ ਹੋ ਜਾਣਗੇ। ਤਾਂ ਹੋਹੋ ਸਭਨ ਕੀ ਰੇਨ ਕਾ ਤੋ ਆਓ ਹਮਾਰੇ ਪਾਸ। ਪਰ ਸੇਵਾ ਕਰਦਿਆਂ ਇੱਕ ਗੱਲ ਜਿਹੜੀ ਯਾਦ ਰੱਖਣੀ ਆ, ਨਿਮਰਤਾ ਬੜੀ ਜ਼ਰੂਰੀ ਆ। ਤੇ ਕਈ ਵਾਰੀ ਆਪਾਂ ਗੁਰਦੁਆਰਾ ਸਾਹਿਬ ਜਾ ਕੇ ਕੀ ਕਰਦੇ ਹਾਂ, ਅਸੀਂ ਬਾਣੀ ਘੱਟ ਸੁਣਦੇ ਹਾਂ, ਅਸੀਂ ਅਸਲ ਦੇ ਵਿੱਚ ਕਈ ਵਾਰੀ ਉੱਥੇ ਆਪਣੀਆਂ ਵੱਧ ਸੁਣਾਉਣ ਲੱਗ ਜਾਂਦੇ ਹਾਂ। ਸਾਧ ਸੰਗਤ ਜੀ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਛੋਟੀ ਜਿਹੀ ਇੱਕ ਕਥਾ ਆਉਂਦੀ ਹੈ ਵੀ ਪ੍ਰੇਮ ਨਾਲ ਕੋਈ ਗੱਲ ਕਹਿਣੀ ਆ ਨਾ ਕਿਸੇ ਨੂੰ, ਪ੍ਰੇਮ ਨਾਲ ਕਹੋਗੇ ਤਾਂ ਵਧੀਆ ਸਮਝੇਗਾ ਵੀ ਅਗਲਾ, ਪਿਆਰ ਵੀ ਵਧੇਗਾ। ਹੁਣ ਬਾਬਾ ਬੁੱਲੇ ਸ਼ਾਹ ਦਾ ਨਾਂ ਤੁਸੀਂ ਸੁਣਿਆ ਹੋਣਾ ਸਾਰਿਆਂ ਨੇ, ਬੜੇ ਆਲਮ ਫਾਜ਼ਲ ਸੀਗੇ, 40 ਸਾਲ ਉਹਨਾਂ ਨੇ ਖੋਜ ਕੀਤੀ, 40 ਸਾਲ ਬਹੁਤ ਹੁੰਦੇ ਆ। ਬਹੁਤ ਸਾਰੇ ਸ਼ਾਸਤਰ, ਧਾਰਮਿਕ ਕਿਤਾਬਾਂ ਪੜ੍ਹੀਆਂ, ਅਨੇਕ ਮਹਾਤਮਾ ਤੇ ਨੇਕ ਲੋਕਾਂ ਨਾਲ ਗੱਲਬਾਤ ਕੀਤੀ, ਪਰ ਕੁਝ ਨਹੀਂ ਬਣਿਆ, ਕੁਝ ਵੀ ਨਹੀਂ ਬਣਿਆ। ਹੁਣ ਬੰਦਾ ਦੇਖੋ, ਇੰਨੀ ਮਿਹਨਤ ਹੋਵੇ ਬੰਦੇ ਦੀ ਤੇ ਬੰਦਾ ਦਾ ਉਦਾਸ ਹੋ ਹੀ ਜਾਂਦਾ ਵੀ ਇੰਨੀ ਜ਼ਿਆਦਾ ਮਿਹਨਤ ਮੈਂ ਕੀਤੀ ਆ। ਉਹਦਾ ਇੱਕ ਦੋਸਤ ਸੀ ਬਾਬਾ ਬੁੱਲੇ ਸ਼ਾਹ ਜੀ ਦਾ, ਜੋ ਆ ਦੁਨਿਆਵੀ ਦੁਨੀਆ ਹੁੰਦੀ ਇੱਕ ਹੁੰਦਾ ਰੱਬੀ ਦੁਨੀਆ, ਪਰਮਾਰਥ, ਉਹਦੇ ਵਿੱਚ ਬਹੁਤ ਅੱਗੇ ਸੀ, ਜਿਹਨੂੰ ਬੁੱਲੇ ਸ਼ਾਹ ਦੀ ਹਾਲਤ ਦਾ ਪਤਾ ਸੀ। ਕਹਿੰਦਾ, ਭਰਾਵਾ ਇਹਨਾਂ ਕਿਤਾਬਾਂ 'ਚ ਕਿਉਂ ਟੱਕਰਾਂ ਮਾਰਦਾ, ਇਹ ਸਭ ਬੇਕਾਰ ਆ, ਤੂੰ ਕਿਸੇ ਗੁਰੂ ਨੂੰ ਲੱਭ।
ਤੂੰ ਕਿਤਾਬਾਂ ਪੜ੍ਹੇਂਗਾ, ਤੇਰੇ ਕੋਲ ਗੁਰੂ ਨਾ ਹੋਇਆ, ਦੇਖੋ ਕਿੱਡੀ ਵੱਡੀ ਗੱਲ ਆ, ਤੇ ਤੇਰੀ ਕਦਰ ਕੋਈ ਨਹੀਂ ਪੈਣੀ। ਸਾਨੂੰ ਗੁਰੂ ਸਾਹਿਬ ਮਿਲੇ ਹੋਏ ਆ, ਮੇਰੇ ਕਹਿਣ ਦਾ ਭਾਵ ਇਹ ਆ, ਫਿਰ ਵੀ ਅਸੀਂ ਕਦਰ ਨਹੀਂ ਕਰਦੇ। ਕਹਿੰਦੇ ਮੈਂ ਕੀ ਕਰਾਂ? ਕਹਿੰਦੇ ਇਨਾਇਤ ਸ਼ਾਹ ਦੇ ਕੋਲ ਜਾ, ਉਹ ਤੇਰੀ ਮਦਦ ਕਰਨਗੇ। ਜਦੋਂ ਉਹਦੇ ਕੋਲ ਗਿਆ, ਉਹਨਾਂ ਨੇ ਦੱਸਿਆ ਰਾਹ ਤੇ ਅੰਦਰ ਦਾ ਪਰਦਾ ਖੁੱਲ੍ਹ ਗਿਆ। ਪਰਦਾ ਤਾਂ ਖੁੱਲ੍ਹਣਾ ਹੀ ਸੀ, ਪ੍ਰੇਮ ਸੀਗਾ ਅੰਦਰ, ਪਿਆਰ ਸੀ। ਗੁਰੂ ਤੋਂ ਬਿਨਾਂ ਬੰਦੇ ਦੀ ਗਤੀ ਨਹੀਂ ਹੁੰਦੀ। ਕਿਤੇ ਵੀ ਤੁਸੀਂ ਭੱਜ ਲਓ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਸਾਧ ਸੰਗਤ ਜੀ, ਇਸ ਕਰਕੇ ਨਾ ਗੁਰੂ ਤੋਂ ਬਿਨਾਂ ਜ਼ਿੰਦਗੀ ਵਿੱਚ ਬੰਦੇ ਦੇ ਹਨੇਰਾ ਹੀ ਹਨੇਰਾ, ਕਦੇ ਵੀ ਚਾਨਣ ਹੋ ਹੀ ਨਹੀਂ ਸਕਦਾ। ਹੁਣ ਇਹ ਮਾਘ ਦੇ ਮਹੀਨੇ ਦੇ ਵਿੱਚ ਤੁਸੀਂ ਵੇਖੋਗੇ, maghi ਵਾਲੇ ਦਿਨ ਹੀ ਬਹੁਤ ਸਾਰੇ ਮੰਗਤੇ ਸਾਡੇ ਘਰਾਂ 'ਚ ਆਉਂਦੇ ਆ, ਉਹਨਾਂ ਵਿੱਚੋਂ ਬੱਚੇ ਵੀ ਹੁੰਦੇ ਆ। ਚਲੋ ਕਈ ਵਾਰੀ ਆਪਾਂ ਕਹਿ ਦਿੰਦੇ ਹਾਂ ਬੱਚਿਆਂ ਨੂੰ ਮੰਗਣਾ ਨਹੀਂ ਚਾਹੀਦਾ। ਹੁਣ ਇਹ ਜਿਹੜੀਆਂ ਚੀਜ਼ਾਂ ਨੇ ਉਹ ਇੱਕ ਆਸ ਲੈ ਕੇ ਆਉਂਦੇ ਆ, ਬੱਚੇ ਇੱਕ ਆਸ ਲੈ ਕੇ ਆਉਂਦੇ ਆ। ਹਾਂ, ਉਹਨਾਂ ਨੂੰ ਪੈਸੇ ਨਾ ਦਿਓ, ਪਰ ਖਾਣ ਪੀਣ ਦੇ ਲਈ ਤਾਂ ਅਸੀਂ ਦੇ ਸਕਦੇ ਨਾ ਉਹਨਾਂ ਨੂੰ ਕੁਝ। ਇਸ ਕਰਕੇ ਵੀ ਉਹਨਾਂ ਦੀ ਆਦਤ ਨਾ ਵਿਗੜੇ। ਕਈ ਵਾਰੀ ਜਦੋਂ ਆਪਾਂ ਪੈਸੇ ਦੇ ਦਿੰਦੇ ਹਾਂ, ਫਿਰ ਉਹ ਅੱਗੇ ਮਿਹਨਤ ਨਹੀਂ ਕਰਦੇ, ਉਹਨਾਂ ਨੂੰ ਇਉਂ ਹੋ ਜਾਂਦਾ ਕਿ ਮੰਗ ਕੇ ਪੈਸੇ ਮਿਲ ਹੀ ਜਾਣੇ ਆ, ਉਹ ਕਾਮਯਾਬ ਨਹੀਂ ਹੋ ਸਕਦੇ। ਚਲੋ ਜੇ ਆਹ ਦਿਨਾਂ ਵਿੱਚ ਆ ਰਹੇ ਆ, ਉਹਨਾਂ ਬੱਚਿਆਂ ਦਾ ਮੂੰਹ ਮਿੱਠਾ ਕਰਵਾ ਸਕਦੇ ਹਾਂ, ਉਹਨਾਂ ਨੂੰ ਖਾਣ ਵਾਸਤੇ ਸਰਦੀ ਤੋਂ ਬਚਣ ਲਈ ਜਿਵੇਂ ਮੂੰਗਫਲੀ ਵਗੈਰਾ ਅਤੇ ਹੋਰ ਖਾਣ ਦੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਦਿੱਤੀਆਂ ਜਾ ਸਕਦੀਆਂ ਨੇ। ਦੇਖੋ ਮਾਘ ਦੇ ਮਹੀਨੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਦਾ ਸਾਨੂੰ ਧਿਆਨ ਤਾਂ ਰੱਖਣਾ ਚਾਹੀਦਾ, ਜਿੱਥੇ ਉੱਥੇ ਨਾਲ ਦੀ ਨਾਲ ਇਹ ਜਿਹੜੀ ਖਾਸ ਗੱਲ ਮੈਂ ਹੁਣ ਕਹਿਣ ਜਾ ਰਿਹਾ ਉਹਦੇ 'ਤੇ ਤੁਸੀਂ ਬਹੁਤ ਧਿਆਨ ਦੇਣਾ। ਦੇਖੋ ਇਹ ਦਿਨਾਂ ਵਿੱਚ ਸਰਦੀ ਹੁੰਦੀ ਆ ਬਹੁਤ ਜ਼ਿਆਦਾ। ਕਈ ਵਾਰੀ ਅਸੀਂ ਆਪਣੀ ਸਿਹਤ ਦਾ ਧਿਆਨ ਨਹੀਂ ਰੱਖਦੇ। ਕਈ ਵਾਰੀ ਅਸੀਂ ਕਹਿੰਦੇ ਹਾਂ ਕਿ ਕੰਮ ਜ਼ਰੂਰੀ ਆ, ਸਿਹਤ ਨਹੀਂ। ਅਤੇ ਜੇ ਸਿਹਤ ਆ ਤਾਂ ਫਿਰ ਕੰਮ ਆ, ਫਿਰ ਹੀ ਆਪਾਂ ਕੰਮ ਕਰ ਸਕਾਂਗੇ, ਫਿਰ ਕੰਮ 'ਤੇ ਮਨ ਵੀ ਲੱਗੇਗਾ। ਸਿਹਤ ਦਾ ਬਹੁਤ ਧਿਆਨ ਦੇਣ ਦੀ ਲੋੜ ਹੁੰਦੀ ਆ, ਕਿਉਂਕਿ ਅਸੀਂ ਅਵੇਸਲੇ ਹੋ ਜਾਂਦੇ ਹਾਂ। ਅਤੇ ਇੱਕ ਗੱਲ ਹੋਰ, ਕਈ ਵਾਰੀ ਅਸੀਂ ਰੱਬ ਨਾਲ ਰੁੱਸ ਜਾਂਦੇ ਹਾਂ, ਨਾਰਾਜ਼ ਹੋ ਜਾਂਦੇ ਹਾਂ, ਕਹਿ ਦਿੰਦੇ ਹਾਂ ਰੱਬ ਨੇ ਕੀ ਕਰ ਦਿੱਤਾ ਸਾਡੀ ਜ਼ਿੰਦਗੀ ਵਿੱਚ। ਇੱਦਾਂ ਹੀ ਇੱਕ ਸਾਖੀ ਦੁਆਰਾ ਇਹਨੂੰ ਸਮਝੋ, ਹੈ ਤਾਂ ਸਨਾਤਨ ਧਰਮ ਦੀ, ਪਰ ਸਿੱਖਿਆ ਬਹੁਤ ਵੱਡੀ ਮਿਲਦੀ ਆ। ਇੱਕ ਵਾਰ ਨਾ ਊਧੋ ਜੀ ਨੇ ਕ੍ਰਿਸ਼ਨ ਭਗਵਾਨ ਜੀ ਨੂੰ ਕਿਹਾ, ਕਹਿਣ ਲੱਗੇ ਤੁਸੀਂ ਇਹਨਾਂ ਜੀਆਂ ਨੂੰ, ਇਹਨਾਂ ਦੇ ਦੁੱਖ ਦੇਖਦੇ ਹੋ, ਭਗਵਾਨ ਹੋ, ਆਪਣੇ ਦੇਸ਼ ਕਿਉਂ ਨਹੀਂ ਲੈ ਜਾਂਦੇ ਤੁਸੀਂ, ਸਵਰਗਾਂ 'ਚ ਕਿਉਂ ਨਹੀਂ ਲੈ ਜਾਂਦੇ? ਸਮਰੱਥ ਹੋ, ਜੋ ਚਾਹੋ ਕਰ ਸਕਦੇ ਹੋ, ਮੈਂ ਦੇਖ ਰਿਹਾ ਸੰਸਾਰ ਦੇ ਜਿਹੜੇ ਜੀਅ ਆ ਤਰ੍ਹਾਂ ਤਰ੍ਹਾਂ ਦੇ ਦੁੱਖਾਂ ਅਤੇ ਕਲੇਸ਼ਾਂ 'ਚ ਫਸੇ ਪਏ ਆ, ਨਿਰਾਸ਼ ਹੋ ਚੁੱਕੇ ਆ। ਆਪ ਇਹਨਾਂ ਦੁਖੀ ਜੀਵਾਂ 'ਤੇ ਕਿਰਪਾ ਕਰੋ ਜੀ, ਇਹਨਾਂ ਨੂੰ ਆਪਣੇ ਸੁੱਖ ਧਾਮ 'ਚ ਲੈ ਜਾਓ। ਭਗਵਾਨ ਜੀ ਕਹਿੰਦੇ ਅਸੀਂ ਤਾਂ ਚਾਹੁੰਦੇ ਹਾਂ, ਮਗਰ ਕੋਈ ਜਾਣ ਨੂੰ ਤਿਆਰ ਨਹੀਂ ਹੁੰਦਾ। ਉਹਨਾਂ ਦੇ ਸੇਵਕ ਊਧੋ ਨੇ ਕਿਹਾ, ਕਹਿੰਦੇ ਮੈਂ ਨਹੀਂ ਮੰਨਦਾ ਵੀ ਇਹ ਕਿਵੇਂ ਹੋ ਜਾਊਗਾ ਵੀ ਕੋਈ ਜਾਣ ਨੂੰ ਤਿਆਰ ਨਾ ਹੋਵੇ।
ਭਗਵਾਨ ਜੀ ਨੇ ਆਖਿਆ ਮੈਂ ਝੂਠ ਨਹੀਂ ਬੋਲਦਾ, ਆ ਜਾਓ ਮੇਰੇ ਨਾਲ, ਆਪਾਂ ਪੁੱਛਦੇ ਹਾਂ ਇਹਨਾਂ ਜੀਆਂ ਤੋਂ। ਫਿਰ ਕਹਿੰਦੇ ਤੂੰ ਆਪ ਹੀ ਪੁੱਛ ਲਾ, ਜੇ ਮੈਂ ਪੁੱਛਿਆ ਤੁਸਾਂ ਨੇ ਕਹਿਣਾ ਕੋਈ ਕਲਾ ਵਰਤਾ ਦਿੱਤੀ ਆ, ਜਾਓ ਮੈਂ ਇੱਥੇ ਰੁਕਦਾ, ਜੀਆਂ ਤੋਂ ਪੁੱਛੋ ਉਹ ਜਾਣ ਨੂੰ ਤਿਆਰ ਆ ਕਿ ਨਹੀਂ। ਫਿਰ ਭਗਵਾਨ ਜੀ ਦੇ ਜਿਹੜੇ ਸੇਵਕ ਸੀਗੇ ਕ੍ਰਿਸ਼ਨ ਜੀ ਦੇ, ਉਦੋਂ ਚੱਲ ਕੇ ਜਿਹੜੇ ਜੀਵ ਦੇ ਰਸਤੇ ਵਿੱਚ ਆਉਂਦੇ ਆ ਉਹਨਾਂ ਨੂੰ ਪ੍ਰਸ਼ਨ ਕਰਦੇ ਜਾਂਦੇ ਆ। ਹੋਇਆ ਇੰਝ, ਚੱਲਦੇ ਚੱਲਦੇ ਸਭ ਤੋਂ ਪਹਿਲਾਂ ਉਹਨਾਂ ਨੂੰ ਇੱਕ ਸੂਰ ਮਿਲਿਆ। ਸਾਰਿਆਂ ਤੋਂ ਨਖਿੱਧ ਜੂਨ ਸੂਰ ਦੀ ਆ। ਊਧੋ ਨੇ ਸੂਰ ਨੂੰ ਪੁੱਛਿਆ ਕਿ ਤੂੰ ਮਾਤ ਲੋਕ ਛੱਡ ਕੇ ਬੈਕੁੰਠ ਧਾਮ ਜਾਣਾ ਚਾਹੁੰਦਾ? ਉੱਥੇ ਬੜੀ ਸ਼ਾਂਤੀ ਆ, ਬੜਾ ਆਨੰਦ ਆ, ਬੜੀ ਰੌਸ਼ਨੀ ਆ, ਜੇ ਤੂੰ ਚਾਹਵੇਂ ਅਸੀਂ ਦੋਵੇਂ ਹੁਣੇ ਹੀ ਤੈਨੂੰ ਉੱਥੇ ਲਿਜਾ ਸਕਦੇ ਹਾਂ। ਸੂਰ ਨੇ ਊਧੋ ਨੂੰ ਪੁੱਛਿਆ ਕਿ ਤੁਹਾਡੇ ਬੈਕੁੰਠ ਵਿੱਚ ਬੱਚੇ ਆ? ਊਧੋ ਨੇ ਕਿਹਾ ਨਹੀਂ। ਸੂਰ ਨੇ ਪੁੱਛਿਆ ਕਿ ਉੱਥੇ ਮੈਨੂੰ ਖਾਣ ਪੀਣ ਲਈ ਵੈਸਟਾ ਗੰਦਗੀ ਮਿਲੂਗੀ? ਊਧੋ ਕਹਿੰਦਾ ਨਹੀਂ। ਕਹਿੰਦਾ ਹੋਰ ਬੜੀਆਂ ਚੀਜ਼ਾਂ ਮਿਲ ਜਾਣਗੀਆਂ। ਪਰ ਸੂਰ ਕਹਿਣ ਲੱਗਾ ਕਿ ਮੈਨੂੰ ਤਾਂ ਚਾਹੀਦੀ ਹੀ ਗੰਦਗੀ ਆ, ਕਿਉਂਕਿ ਗੰਦਗੀ ਤੋਂ ਸਵਾਦਲਾ ਹੋਰ ਮੇਰੇ ਲਈ ਕੀ ਹੋ ਸਕਦਾ, ਇਸ ਕਰਕੇ ਮੈਂ ਤੇਰੇ ਨਾਲ ਬੈਕੁੰਠ ਨਹੀਂ ਜਾ ਸਕਦਾ। ਕਹਿਣ ਦਾ ਭਾਵ ਇਹ ਆ, ਦੁਨੀਆ ਛੱਡ ਕੇ ਨਾਮ ਵੱਲ ਲੱਗਣਾ ਬੜਾ ਔਖਾ ਹੁੰਦਾ। ਇਹ ਕਰਮ ਦੁਨੀਆ ਦੇ ਆ ਜਿਹੜੇ ਧੰਦੇ ਆ ਨਾ, ਵਾਸ਼ਨਾ ਛੱਡ ਕੇ ਇਉਂ ਲੱਗਦਾ ਵੀ ਇਦੋਂ ਮਿਠਾਸ ਕੋਈ ਚੀਜ਼ ਨਹੀਂ। ਜਿਵੇਂ ਸੂਰ ਕਹਿੰਦਾ ਗੰਦਗੀ ਤੋਂ ਚੰਗੀ ਚੀਜ਼ ਕਿਹੜੀ ਹੋ ਸਕਦੀ ਹੈ, ਜਦੋਂ ਕਿ ਗੰਦਗੀ ਤੋਂ ਬੁਰੀ ਚੀਜ਼ ਕੋਈ ਹੁੰਦੀ ਨਹੀਂ। ਗੰਦਗੀ ਤਾਂ ਗੰਦਗੀ ਹੁੰਦੀ ਹੈ। ਬਿਨਾਂ ਭਾਗਾਂ ਤੋਂ ਇਹ ਦੌਲਤ ਨਹੀਂ ਮਿਲਦੀ, ਬਿਨ ਭਾਗਾਂ ਸਤਸੰਗ ਨਾ ਲੱਭੈ, ਗੁਰਬਾਣੀ ਦਾ ਵੀ ਜ਼ਿਕਰ ਆਉਂਦਾ ਨਾ। ਇਸ ਕਰਕੇ ਲੋਕ ਜਿਹੜੇ ਆ ਵਿਸ਼ਿਆਂ ਵਿਕਾਰਾਂ ਵੱਲੋਂ ਮੂੰਹ ਮੋੜਨ ਲਈ ਤਿਆਰ ਨਹੀਂ। ਭਗਵਾਨ ਜੀ ਕਹਿੰਦੇ ਮੈਂ ਕਿਵੇਂ ਇਹਨਾਂ ਨੂੰ ਬੈਕੁੰਠ ਧਾਮ ਲੈ ਜਾਂ, ਇਹਨਾਂ ਦੇ ਨਸੀਬ ਦੇ ਵਿੱਚ ਸੱਚਾ ਆਨੰਦ ਹੀ ਹੈ ਨਹੀਂ। ਇਸ ਕਰਕੇ ਇਹ ਤੁਹਾਨੂੰ ਕਿਉਂ ਕਹੀ ਆ ਜੀ ਗੱਲ, ਮੈਂ ਇਹ ਗੱਲ ਦਾ ਤੁਸੀਂ ਵੀ ਧਿਆਨ ਰੱਖਣਾ। ਕਈ ਵਾਰੀ ਅਸੀਂ ਜਲਦਬਾਜ਼ੀ ਬਹੁਤ ਕਰ ਜਾਂਦੇ ਹਾਂ, ਕਾਹਲੀ ਵਿੱਚ ਫੈਸਲੇ ਕਰਦੇ ਹਾਂ, ਕਾਹਲੀ ਵਿੱਚ ਕੀਤੇ ਕੰਮ ਵਾਰ-ਵਾਰ ਕਰਨੇ ਪੈਂਦੇ ਆ, ਕਈ ਵਾਰ ਕਰਨੇ ਪੈਂਦੇ ਆ। ਹੁਣ ਦੇਖੋ ਗੁਰਮੁਖ ਪਿਆਰਿਓ, ਇਹ ਜਿਹੜੇ ਜ਼ਿੰਦਗੀ ਵਿੱਚ ਮੌਕੇ ਮਿਲਦੇ ਆ ਕਈ ਵਾਰੀ ਬੱਦਲਾਂ ਵਾਂਗ ਉੱਡ ਜਾਂਦੇ ਆ, ਲੋੜ ਹੈ ਇਹਨਾਂ ਨੂੰ ਸੰਭਾਲਣ ਦੀ। ਤਾਂ ਜਦੋਂ ਵੀ ਆਪਾਂ ਗੁਰਦੁਆਰਾ ਸਾਹਿਬ ਜਾਣਾ ਮਾਘ ਦੇ ਮਹੀਨੇ ਵਿੱਚ, ਉੱਥੇ ਕਦੇ ਵੀ ਹਉਮੈ ਦੇ ਨਾਲ ਕੁਝ ਨਹੀਂ ਕਰਨਾ, ਨਾ ਦਾਨ, ਨਾ ਪੁੰਨ, ਨਾ ਸੇਵਾ। ਕਿਉਂਕਿ ਦੇਖੋ ਮਾੜੀ ਨੀਅਤ ਦੇ ਨਾਲ ਕੋਈ ਵੀ ਚੰਗਾ ਕੰਮ ਕੀਤਾ ਜਾਵੇ ਪਰ ਨੀਤ ਮਾੜੀ ਹੋਵੇ, ਯਾਦ ਰੱਖਿਓ ਉਹ ਫਲਦਾ ਨਹੀਂ ਹੁੰਦਾ, ਉਹਦਾ ਫਲ ਨਹੀਂ ਮਿਲਦਾ ਹੁੰਦਾ ਸਾਧ ਸੰਗਤ ਜੀ। ਇਸੇ ਕਰਕੇ ਮਾਘ ਦੇ ਮਹੀਨੇ ਵਿੱਚ ਹੁਣ ਆਪਾਂ ਆਪਦੀ ਮਾੜੀ ਆਦਤ ਵੀ ਛੱਡ ਸਕਦੇ ਹਾਂ। ਕਈ ਸਾਰਾ ਦਿਨ ਸ਼ਰਾਬ ਪੀਂਦੇ ਆ, ਮਾਘ ਦੇ ਮਹੀਨੇ ਛੱਡ ਦਿੰਦੇ ਆ। ਹੁਣ ਸੋਚਣ ਦੀ ਗੱਲ ਇਹ ਆ, ਜੇ ਤੁਸੀਂ ਇੱਕ ਮਹੀਨਾ ਲਗਾਤਾਰ ਸ਼ਰਾਬ ਨਹੀਂ ਪੀਂਦੇ, ਇਹਦਾ ਮਤਲਬ ਤੁਸੀਂ 11 ਮਹੀਨੇ ਵੀ ਛੱਡ ਸਕਦੇ ਹੋ। ਇਹ ਤੁਹਾਡੇ ਮਨ ਦਾ ਖਿਆਲ ਹੀ ਹੈ ਇੱਕ। ਇਸ ਕਰਕੇ ਸਦਾ ਹੀ ਬੁਰੀ ਆਦਤ ਜਿਹੜੀ ਆ ਬੰਦੇ ਨੂੰ ਨਿਢਾਲ ਕਰ ਦਿੰਦੀ ਹੈ, ਅੰਦਰੋਂ ਖੋਖਲਾ ਕਰ ਦਿੰਦੀ ਆ, ਔਗਣਾਂ ਨਾਲ ਭਰ ਦਿੰਦੀ ਆ, ਕਿਉਂਕਿ ਰੋਜ਼-ਰੋਜ਼ ਉਹਨੇ ਉਹ ਕਰਨੀ ਹੁੰਦੀ ਆ, ਰੋਜ਼-ਰੋਜ਼ ਸ਼ਰਾਬ ਪੀਣੀ, ਕਹਿਣਾ ਮਾਘ ਦੇ ਮਹੀਨੇ ਵਿੱਚ ਮੈਂ ਨਹੀਂ ਪੀਵਾਂਗਾ, ਸੇਵਾ ਕਰਾਂਗਾ, ਚਲੋ ਵਧੀਆ। ਪਰ ਦੇਖੋ ਜੀ, ਜੇ ਤੁਸੀਂ ਇੱਕ ਮਹੀਨਾ ਰਹਿ ਸਕਦੇ ਹੋ ਇਹਤੋਂ ਬਿਨਾਂ, ਤਾਂ ਬਾਕੀ 11 ਮਹੀਨੇ ਕਿਉਂ ਨਹੀਂ, ਬਾਕੀ ਸਾਰੀ ਜ਼ਿੰਦਗੀ ਕਿਉਂ ਨਹੀਂ? ਜਿਹੜੀ ਚੀਜ਼ ਬਿਨਾਂ 30 ਦਿਨ ਸਰ ਸਕਦਾ, ਸਾਰੀ ਜ਼ਿੰਦਗੀ ਵੀ ਉਹਦੇ ਬਿਨਾਂ ਸਰ ਸਕਦਾ। ਲੋੜ ਤਾਂ ਆਪਣੇ ਮਨ ਨੂੰ ਸਮਝਾਉਣ ਦੀ ਆ। ਇਸ ਕਰਕੇ ਸਦਾ ਹੀ ਭਾਈ, ਸਦਾ ਹੀ ਆਪਦੀ ਜਿਹੜੀ ਜ਼ਿੰਦਗੀ ਆ ਨਾ, ਤੇ ਉਹਨੂੰ ਸਵਾਰਨਾ ਚਾਹੀਦਾ ਸਾਨੂੰ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਲੋਕਾਂ ਦਾ ਮੁੱਲ ਪਾਉਣ ਲੱਗ ਜਾਂਦੇ ਹਾਂ, ਜਦ ਕਿ ਲੋੜ ਉਹਨਾਂ ਦੀ ਕਦਰ ਪਾਉਣ ਦੀ ਹੁੰਦੀ ਆ। ਆਪਾਂ ਕਦਰ ਨਹੀਂ ਕਰਦੇ। ਕਈ ਵਾਰੀ ਅਸੀਂ ਆਪਣਾ ਸਤਿਕਾਰ ਹੀ ਨਹੀਂ ਕਰਦੇ, ਦੂਜਿਆਂ ਦੀ ਸਤਿਕਾਰ ਦੀ ਤਾਂ ਰਹੀ ਦੂਰ ਦੀ ਗੱਲ। ਇਸ ਕਰਕੇ ਸਾਨੂੰ ਥੋੜ੍ਹਾ ਸੋਚਣਾ ਚਾਹੀਦਾ ਇਹਨਾਂ ਚੀਜ਼ਾਂ ਨੂੰ। ਭਵਿੱਖ ਉਹਨਾਂ ਦਾ ਹੁੰਦਾ ਜਿਹੜੇ ਇਹਨੂੰ ਇਹਦੇ ਆਉਣ ਤੋਂ ਪਹਿਲਾਂ ਵੇਖ ਲੈਂਦੇ ਆ ਵੀ ਮੈਂ ਅੱਜ ਆਹ ਕੰਮ ਕਰ ਰਿਹਾ। ਅੱਜ ਦੇ ਕੀਤੇ ਕੰਮ ਨੇ ਆਉਣ ਵਾਲਾ ਭਵਿੱਖ ਬਣਨਾ। ਕਈ ਬੰਦੇ ਹੁੰਦੇ ਆ ਅੱਜ ਚੰਗਾ ਕਰਦੇ ਆ, ਮਿਹਨਤ ਕਰਦੇ ਆ, ਆਉਣ ਵਾਲੇ ਸਮੇਂ 'ਚ ਉਹਨਾਂ ਨੂੰ ਉਹਦਾ ਫਲ ਮਿਲਦਾ। ਫਿਰ ਆਪਾਂ ਕਹਿੰਦੇ ਹਾਂ ਬੰਦੇ ਦੀ ਇੰਨੀ ਤਰੱਕੀ ਕਿਵੇਂ ਹੋ ਗਈ, ਚੜ੍ਹਾਈ ਕਿਵੇਂ ਹੋ ਗਈ। ਦੇਖ ਦੇਖ ਕੇ ਕਈ ਵਾਰੀ ਮਨ ਦੇ ਵਿੱਚ ਈਰਖਾ ਆ ਜਾਂਦੀ ਹੈ। ਇਹ ਵੀ ਕੰਮ ਸਿੱਖ ਨੇ ਨਹੀਂ ਕਰਨੇ ਜੀ। ਮਾਘ ਦੇ ਮਹੀਨੇ ਵਿੱਚ ਜਿੰਨੇ ਵੀ ਆਪਾਂ ਵੇਖਦੇ ਹਾਂ ਮਹਾਂਪੁਰਖ ਹਨ, ਰੱਬ ਦੇ ਪਿਆਰੇ ਆ, ਉਹ ਆਉਂਦੇ ਆ, ਕਥਾਵਾਚਕ ਵੀ ਆਉਂਦੇ ਆ ਜਿਹੜੇ ਸਾਨੂੰ ਸਮਝਾਉਂਦੇ ਆ ਕਿ ਇਹ ਮਹੀਨੇ ਦਾ ਅਸਲ ਤੱਤ ਕੀ ਆ। ਮਨ ਦਾ ਇਸ਼ਨਾਨ ਆ, ਤੀਰਥ ਨਹਾਵਣ ਜਾਓ ਤੀਰਥ ਨਾਮ ਹੈ। ਤਾਂ ਸਾਨੂੰ ਭਾਈ ਮਨ ਨੂੰ ਇਸ਼ਨਾਨ ਕਰਵਾਉਣਾ ਚਾਹੀਦਾ, ਵੱਧ ਤੋਂ ਵੱਧ ਬਾਣੀ ਕੰਠ ਕਰਨੀ ਚਾਹੀਦੀ ਹੈ। ਹਰ ਕਾ ਨਾਮ ਧਿਆਏ ਸੁਣ ਸਭਨਾਂ ਨੂੰ ਕਰਦਾਨ। ਚੰਗੀ ਚੀਜ਼ ਸਿੱਖ ਕੇ ਆਪਦੇ ਤੱਕ ਨਹੀਂ ਰੱਖਣੀ ਚਾਹੀਦੀ, ਉਹਨੂੰ ਅੱਗੇ ਵੀ ਵੰਡ ਕੇ ਛਕਣਾ ਚਾਹੀਦਾ। ਇਹ ਸਿੱਖਿਆ ਸਾਨੂੰ ਮਾਘ ਦੇ ਮਹੀਨੇ ਵਿੱਚੋਂ ਮਿਲਦੀ ਆ। ਅਸੀਂ ਛੋਟੇ ਛੋਟੇ ਸਮਾਗਮ ਕਰਵਾ ਸਕਦੇ ਹਾਂ, ਬੱਚਿਆਂ ਦੇ ਦਸਤਾਰ ਮੁਕਾਬਲੇ ਕੈਂਪ ਲਾ ਸਕਦੇ ਹਾਂ ਪਿੰਡਾਂ ਦੇ ਵਿੱਚ। ਬੜਾ ਕੁਝ ਹੈ ਕਰਨ ਨੂੰ ਜੇ ਕਰਨਾ ਚਾਹੀਏ। ਜ਼ਰੂਰੀ ਨਹੀਂ ਹੁੰਦਾ ਕਿ ਹਰ ਚੀਜ਼ ਨੂੰ ਕਰਨ ਲਈ ਪੈਸੇ ਦੀ ਲੋੜ ਹੀ ਹੁੰਦੀ ਆ। ਕਈ ਵਾਰੀ ਬਸ ਅੱਗੇ ਲੱਗਣਾ ਪੈਂਦਾ, ਸੰਗਤ ਸਾਡਾ ਸਹਿਯੋਗ ਦਿੰਦੀ ਆ। ਵੱਡੇ ਵੱਡੇ ਕੰਮ ਇਉਂ ਹੋ ਜਾਂਦੇ ਆ ਜਿਵੇਂ ਬੰਦੇ ਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਛੋਟਾ ਜਿਹਾ ਕਾਰਜ ਸੀ। ਕੋਈ ਘਬਰਾਉਣ ਦੀ ਲੋੜ ਨਹੀਂ। ਇਸ ਕਰਕੇ ਭਾਈ ਕਰਮ ਕਰੋ, ਚੰਗੇ ਕਰਮ ਕਰੋ, ਆਪਣੇ ਭਾਈਚਾਰਕ ਸਾਂਝ ਵਧਾਓ, ਇਹਦੇ ਨਾਲ ਤੁਹਾਨੂੰ ਖੁਸ਼ੀਆਂ ਮਿਲਣਗੀਆਂ। ਅਤੇ ਬਾਕੀ ਦੇਖੋ ਜੀ, ਜਿਹੜੇ ਬਜ਼ੁਰਗ ਹੁੰਦੇ ਆ ਉਹਨਾਂ ਕੋਲ ਉਮਰਾਂ ਦਾ ਤਜਰਬਾ ਹੁੰਦਾ, ਉਹਨਾਂ ਦੇ ਵਾਲ ਐਵੇਂ ਚਿੱਟੇ ਨਹੀਂ ਹੋਏ ਹੁੰਦੇ। ਇਸ ਕਰਕੇ ਅਸੀਂ ਕੋਈ ਵੀ ਗੱਲ ਆ ਉਹਨਾਂ ਨਾਲ ਸਾਂਝੀ ਕਰ ਸਕਦੇ ਹਾਂ, ਉਹ ਹਰ ਕਿਸੇ ਲਈ ਲਾਭਕਾਰੀ ਹੁੰਦੀ ਹੈ ਉਹਨਾਂ ਦੇ ਤਜਰਬੇ, ਕਿਉਂਕਿ ਉਹਨਾਂ ਨੇ ਘਾਟੇ ਖਾਧੇ ਹੁੰਦੇ ਆ। ਜ਼ਿੰਦਗੀ ਵਿੱਚ ਪਏ ਹੋਏ ਘਾਟਿਆਂ ਦੇ ਕੁੱਲ ਜੋੜ ਨੂੰ ਤਜਰਬਾ ਕਹਿੰਦੇ ਆ, ਜੋ ਖੱਟਿਆ ਹੁੰਦਾ, ਗਵਾਇਆ ਹੁੰਦਾ। ਤਾਂ ਇਸ ਕਰਕੇ ਭਾਈ ਸਾਨੂੰ ਉਹਨਾਂ ਨਾਲ ਵੀ ਸਾਂਝ ਬਣਾ ਕੇ ਰੱਖਣੀ ਚਾਹੀਦੀ ਆ। ਡਿੱਗਦੇ ਉਹੀ ਦਰਖਤ ਆ ਜਿਨ੍ਹਾਂ ਦੀਆਂ ਜੜ੍ਹਾਂ ਖੋਖਲੀਆਂ ਹੁੰਦੀਆਂ ਨੇ, ਪਰ ਦੋਸ਼ ਕਈ ਵਾਰੀ ਮੀਂਹ ਤੇ ਹਨੇਰੀ 'ਤੇ ਲੱਗ ਜਾਂਦਾ। ਨਹੀਂ ਭਾਈ, ਕਈ ਵਾਰੀ ਸਾਡੀਆਂ ਗਲਤੀਆਂ ਆਪਦੀਆਂ ਹੁੰਦੀਆਂ, ਕਮੀਆਂ ਅਸੀਂ ਦੂਜਿਆਂ 'ਚ ਕੱਢ ਦਿੰਦੇ ਹਾਂ। ਦੱਦੈ ਦੋਸ਼ ਨਾ ਦੇਊ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਹੁਣ ਇੱਥੇ ਜਿਹੜੀ ਇੱਕ ਗੱਲ ਆ ਉਹ ਬੱਚਿਆਂ ਵਾਸਤੇ ਆ। ਦੇਖੋ, ਅੱਜ ਕੱਲ੍ਹ ਜਿਹੜੇ ਬੱਚੇ ਆ ਉਹ ਬਸੰਤ ਪੰਚਮੀ ਕਰਕੇ ਪਤੰਗ ਵੀ ਉਡਾਉਂਦੇ ਆ। ਪਤੰਗ ਉਡਾਉਂਦੇ ਉਡਾਉਂਦੇ ਕਈ ਬੱਚੇ ਜਿਹੜੇ ਆ ਜਿੱਦ ਕਰਦੇ ਆ ਕਿ ਸਾਨੂੰ ਉਹ ਵਾਲੀ ਡੋਰ ਲਿਆ ਕੇ ਦਿਓ ਜਿਹੜੀ ਕਿ ਬਹੁਤ ਜ਼ਿਆਦਾ ਖਤਰਨਾਕ ਆ, ਜਿਹਨੂੰ ਆਪਾਂ ਚਾਈਨਾ ਡੋਰ ਵੀ ਕਹਿ ਦਿੰਦੇ ਆ, ਜਿਹਦੇ ਨਾਲ ਪੰਛੀ ਜਿਹੜੇ ਆ ਉਹਨਾਂ ਦਾ ਵੀ ਨੁਕਸਾਨ ਹੁੰਦਾ, ਮਨੁੱਖ ਦਾ ਵੀ ਨੁਕਸਾਨ ਹੁੰਦਾ। ਅਸੀਂ ਇਹਨਾਂ ਬੱਚਿਆਂ ਦੇ ਪਿੱਛੇ ਨਹੀਂ ਲੱਗਣਾ, ਅਸੀਂ ਇਹਨਾਂ ਬੱਚਿਆਂ ਨੂੰ ਸਮਝਾਉਣਾ, ਦਿਖਾਉਣਾ ਕਿ ਕੁਦਰਤ ਆ, ਇਹ ਪੰਛੀ ਆ ਨਿੱਕੇ ਨਿੱਕੇ, ਇਹਨਾਂ ਦਾ ਵੀ ਪਰਿਵਾਰ ਆ, ਕਿਸ ਤਰ੍ਹਾਂ ਉਹਨਾਂ ਨੂੰ ਨੁਕਸਾਨ ਪਹੁੰਚਾਉਂਦੀ ਆ ਡੋਰ, ਉਹਦੀਆਂ ਵੀਡੀਓ ਅਸੀਂ ਦਿਖਾ ਸਕਦੇ ਇਹਨਾਂ ਨੂੰ। ਜਦੋਂ ਬੱਚੇ ਦੇਖਣਗੇ ਆਪੇ ਹੀ ਸਮਝ ਜਾਣਗੇ। ਬੱਚੇ ਹੁਣ ਕਈ ਵਾਰੀ ਜਿੱਦ ਕਰਦੇ ਆ ਤੇ ਅਸੀਂ ਉਹਨਾਂ ਦੀ ਜਿੱਦ ਪੁਗਾਉਣ ਲੱਗ ਜਾਂਦੇ ਹਾਂ। ਇਹ ਕਦੇ ਵੀ ਗਲਤੀ ਨਹੀਂ ਕਰਨੀ। ਅੱਜ ਬੱਚੇ ਦੀ ਇੱਕ ਜਿੱਦ ਪੁਗਾਉਂਗੇ, ਕੱਲ੍ਹ ਨੂੰ ਦੂਜੀ ਮੰਗੇਗਾ ਚੀਜ਼, ਕੱਲ੍ਹ ਪਰਸੋਂ ਨੂੰ ਤੀਜੀ, ਤੁਹਾਡੇ ਸਿਰ ਦੇ ਉੱਪਰ ਬੈਠੇਗਾ ਆ ਕੇ, ਤੁਹਾਨੂੰ ਉਮਰ ਭਰ ਪਰੇਸ਼ਾਨ ਕਰੇਗਾ। ਇਹ ਗਲਤੀ ਕਦੇ ਨਹੀਂ ਕਰਨੀ। ਅੱਜ ਕੱਲ੍ਹ ਇਹ ਸ਼ਿਕਾਇਤ ਬਹੁਤ ਜ਼ਿਆਦਾ ਆ ਰਹੀ ਆ ਅਤੇ ਇਨਸਾਨਾਂ ਦੇ ਉੱਪਰ ਵੀ ਇਹ ਜਿਹੜੀ ਡੋਰ ਆ ਨੁਕਸਾਨ ਕਰ ਰਹੀ ਆ, ਉਹਨਾਂ ਦੇ ਅੰਗ ਕੱਟੇ ਜਾ ਰਹੇ ਆ, ਤਾਂ ਇਹ ਭੁੱਲ ਕੇ ਵੀ ਨਹੀਂ ਕਦੇ ਕਰਨੀ। ਇਸ ਕਰਕੇ ਭਾਈ ਇਹ ਇੱਕ ਵੱਡੀ ਗਲਤੀ ਆ ਜਿਹੜੀ ਹੋ ਰਹੀ ਆ। ਅਤੇ ਆਹ ਹੁਣ ਬਸੰਤ ਪੰਚਮੀ ਦਾ ਵੀ ਤਿਉਹਾਰ ਵਿੱਚ ਹੀ ਆਉਣਾ ਹੈ ਅਤੇ ਉਹ ਇਸੇ ਮਹੀਨੇ ਵਿੱਚ ਹੀ ਆਉਣਾ, ਜਿਹਦੇ ਕਰਕੇ ਵੱਡੀਆਂ ਗਲਤੀਆਂ ਹੋਣੀਆਂ ਨੇ। ਇਹ ਗਲਤੀਆਂ ਕਰਕੇ ਖੁਸ਼ੀਆਂ ਮਨਾਉਣੀਆਂ ਇਹ ਕੋਈ ਚੰਗੀ ਗੱਲ ਤਾਂ ਹੁੰਦੀ ਨਹੀਂ ਜੀ ਫਿਰ। ਅਤੇ ਜੇ ਤੁਸੀਂ ਇਹ ਗਲਤੀ ਕਰਨ ਲੱਗੇ ਸੀ ਜਾਂ ਕੀਤੀ ਆ, ਉਹਦੀ ਰੱਬ ਕੋਲੋਂ ਮਾਫੀ ਮੰਗੋ। ਕੁਦਰਤ ਨੂੰ ਆਪਾਂ ਵਿਗਾੜਨਾ ਨਹੀਂ, ਆਪਾਂ ਸਵਾਰਨਾ। ਮਨੁੱਖਾ ਜਨਮ ਆ ਆਪਣਾ, ਇਹ ਸਭ ਤੋਂ ਉੱਤਮ ਜੂਨੀ ਮੰਨੀ ਗਈ ਆ, ਇਹ ਸਰਦਾਰ ਜੂਨੀ ਆ। ਅਤੇ ਸਰਦਾਰ ਜੂਨੀ ਲੈ ਕੇ ਜੇ ਕਰਤੂਤਾਂ ਪਸ਼ੂਆਂ ਵਾਲੀਆਂ ਕਰਨੀਆਂ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ, ਫਿਰ ਸੁੱਖ ਕਿੱਥੋਂ ਮਿਲਣਾ ਜੀ ਸਾਨੂੰ? ਸੁੱਖ ਨਹੀਂ ਮਿਲ ਸਕਦਾ। ਤਾਂ ਸਾਨੂੰ ਭਾਈ ਇਹ ਚੀਜ਼ਾਂ ਸਾਰੀਆਂ ਹੀ ਛੱਡਣੀਆਂ ਪੈਣਗੀਆਂ ਜਿਹੜੀਆਂ ਸਾਡੀ ਕੁਦਰਤ ਦਾ ਘਾਣ ਕਰਦੀਆਂ ਨੇ। ਇਹ ਚੀਜ਼ਾਂ ਬਹੁਤ ਹੁੰਦੀਆਂ ਨੇ, ਅਸੀਂ ਇਹਨਾਂ ਵੱਲ ਧਿਆਨ ਹੀ ਨਹੀਂ ਦਿੰਦੇ। ਕਈ ਵਾਰੀ ਅਸੀਂ ਕਹਿੰਦੇ ਹਾਂ ਵੀ ਅਸੀਂ ਪਾਠ ਤਾਂ ਕਰ ਲਿਆ, ਪਰ ਜੇ ਕੁਦਰਤ ਦਾ ਹੀ ਨੁਕਸਾਨ ਕਰਨਾ, ਫਿਰ ਪਾਠ ਕੀਤੇ ਦਾ ਵੀ ਕੀ ਲਾਭ ਆ ਜੀ? ਜੇ ਪਵਨ ਗੁਰੂ ਪਾਣੀ ਪਿਤਾ ਪੜ੍ਹਨਾ ਹੀ ਆ, ਮੰਨਣਾ ਨਹੀਂ, ਫਿਰ ਪੜ੍ਹੇ ਦਾ ਕੀ ਫਾਇਦਾ? ਇਸ ਕਰਕੇ ਇਹ ਨਿੱਕੀਆਂ ਨਿੱਕੀਆਂ ਗੱਲਾਂ ਦੇਖਣ ਨੂੰ ਲੱਗਦਾ ਛੋਟੀਆਂ ਨੇ, ਪਰ ਇਹਨਾਂ ਦੇ ਨਤੀਜੇ ਬਹੁਤ ਜ਼ਿਆਦਾ ਭਿਆਨਕ ਨਿਕਲ ਰਹੇ ਆ। ਅੰਮ੍ਰਿਤਸਰ ਸ਼ਹਿਰ ਵਿੱਚ ਜਾਓ, ਵੱਡੇ ਸ਼ਹਿਰਾਂ ਵਿੱਚ ਜਾਓ, ਜਿੱਥੇ ਪਤੰਗ ਉੱਡ ਰਹੇ ਆ, ਪਤਾ ਲੱਗੇਗਾ ਕਿੰਨੇ ਲੋਕਾਂ ਦਾ ਨੁਕਸਾਨ ਹੋ ਗਿਆ। ਪੜ੍ਹੋ ਜਾ ਕੇ ਖਬਰਾਂ, ਇਹ ਚਾਈਨਾ ਡੋਰ ਨੇ ਕਿੰਨਾ ਘਾਣ ਕੀਤਾ। ਇਸ ਕਰਕੇ ਕੁਦਰਤ ਦਾ ਵੀ, ਪੰਛੀਆਂ ਦਾ ਵੀ, ਮਨੁੱਖ ਦਾ ਵੀ, ਫਿਰ ਵੀ ਅਸੀਂ ਇਹ ਕਰਨਾ ਚਾਹੁੰਦੇ ਹਾਂ। ਹੱਦ ਆ ਇਹ ਗੱਲਾਂ ਦੀ। ਤਾਂ ਸਾਨੂੰ ਥੋੜ੍ਹਾ ਸੋਚਣਾ ਪਵੇਗਾ ਆਉਣ ਵਾਲੇ ਸਮੇਂ ਦੇ ਵਿੱਚ, ਜੇ ਅਸੀਂ ਕੁਦਰਤ ਨੂੰ ਸੰਭਾਲਾਂਗੇ। ਦੇਖੋ ਅਮਰੀਕਾ ਦੇ ਵਿੱਚ ਦੇਖੋ ਕਿਵੇਂ ਕੁਦਰਤ ਜਦੋਂ ਫਿਰ ਕਹਿਰ ਦਿਖਾਉਂਦੀ ਆ, ਤੇ ਇਹੋ ਜਿਹੇ ਵੱਡੇ ਵੱਡੇ ਜਿਹੜੇ ਆ ਕਾਰੋਬਾਰ ਹੁੰਦੇ ਆ ਤੇ ਉਹ ਜਿਹੜੇ ਸੜ ਕੇ ਸੁਆਹ ਹੋ ਜਾਂਦੇ ਆ। ਮਾਣ ਨਹੀਂ ਕਰੀਦਾ ਕਦੇ ਉੱਚੇ ਕਾਰੋਬਾਰਾਂ ਦਾ, ਮੁਰੀਦਾ ਪਤਾ ਨਹੀਂ ਹੁੰਦਾ ਰੱਬ ਦੀਆਂ ਪਈਆਂ ਮਾਰਾਂ ਦਾ। ਇਹ ਰੱਬ ਦੀ ਮਾਰ ਜਦੋਂ ਪੈਂਦੀ ਆ, ਫਿਰ ਭੱਜਣ ਨੂੰ ਰਾਹ ਨਹੀਂ ਲੱਭਦਾ। ਸਾਧ ਸੰਗਤ ਜੀ, ਰੱਬ ਅੱਗੇ ਆਪਾਂ ਅਰਦਾਸ ਕਰਨੀ ਆ, ਇਹ ਮਹੀਨੇ ਦੇ ਵਿੱਚ ਚੰਗੇ ਕਰਮ ਕਰਨੇ ਆ, ਭਾਈਚਾਰਕ ਸਾਂਝ ਵਧਾਉਣੀ ਆ, ਸੇਵਾ ਕਰਨੀ ਆ। ਮੈਂ ਦੁਹਰਾ ਦਿਆਂ, ਹਉਮੈ ਨਹੀਂ ਕਰਨੀ, ਗੁਮਾਨ ਨਹੀਂ ਕਰਨਾ, ਨਿਮਰਤਾ ਦੇ ਨਾਲ ਚੱਲਣਾ ਹੈ। ਆਹ ਜਿਹੜੀ ਜੇ ਪਤੰਗ ਵਗੈਰਾ ਬੱਚੇ ਉਡਾਉਂਦੇ ਆ, ਜਿੱਦ ਕਰਦੇ ਆ, ਫਿਰ ਉਹਨਾਂ ਨੂੰ ਬਹੁਤ ਹੀ ਪਿਆਰ ਪ੍ਰੇਮ ਸਨੇਹ ਦੇ ਨਾਲ ਸਮਝਾ ਦੇਣੀ ਆ ਗੱਲ। ਸਾਧ ਸੰਗਤ ਜੀ, ਇਸ ਕਰਕੇ ਅੱਗੇ ਹੀ ਜਾਣਾ, ਪਿੱਛੇ ਮੁੜ ਕੇ ਨਹੀਂ ਦੇਖਣਾ ਜ਼ਿੰਦਗੀ ਦੇ ਵਿੱਚ। ਵੱਡੇ ਰਾਹੀਗਾਰ ਜਿਹੜੇ ਹੁੰਦੇ ਆ, ਪਿੱਛੇ ਮੁੜ ਮੁੜ ਕੇ ਆਪਣੀਆਂ ਪੈੜਾਂ ਨਹੀਂ ਵੇਖਦੇ ਹੁੰਦੇ, ਪਿੱਛੇ ਨਹੀਂ ਮੁੜ ਕੇ ਦੇਖਿਆ ਜਾਂਦਾ ਹੁੰਦਾ। ਪਿੱਛੇ ਦੇਖਾਂਗੇ ਤੇ ਅੱਗੇ ਨਹੀਂ ਵਧਿਆ ਜਾਣਾ। ਸੋ ਇਹ ਚੀਜ਼ਾਂ ਨੂੰ ਛੱਡਣਾ ਪਊਗਾ ਜਿਹੜੀਆਂ ਸਾਨੂੰ ਪਿੱਛੇ ਨੂੰ ਖਿੱਚਦੀਆਂ ਨੇ, ਗੁਰੂ ਨਾਲੋਂ ਤੋੜਦੀਆਂ ਨੇ। ਆਓ ਜੀ, ਹੁਣ ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ ਤੇ ਉਸ ਤੋਂ ਬਾਅਦ ਫਤਿਹ ਬੁਲਾਵਾਂਗੇ। ਗੁਰੂ ਮਹਾਰਾਜ ਕਿਰਪਾ ਕਰਨ ਜੀ ਤੇ ਇਹ ਜਿਹੜਾ ਮਹੀਨਾ ਹੈ ਸਭ ਲਈ ਸੁੱਖਾਂ ਖੁਸ਼ੀਆਂ ਖੇੜਿਆਂ ਭਰਿਆ ਬਤੀਤ ਹੋਵੇ। ਸਤਿਗੁਰੂ ਜੀ ਰਹਿਮਤ ਕਰਨ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।